ਸਾਡੇ ਕੋਲ ਇੱਕ ਪੱਚੀ ਤਰੀਕ ਨੂੰ ਇਤਲਾਹ ਆਈ ਸੀ, ਕਾਜਲ ਪੁੱਤਰੀ ਹਰਬੰਸ ਲਾਲ ਵਾਸੀ ਅਮਨ ਨਗਰ patiala. ਉਹਨੇ ਦੱਸਿਆ ਸੀ ਵੀ ਜਦੋਂ ਮੇਰੀ ਬੱਚੀ ਸੀਗੀ, ਉਹਦਾ ਜਨਮ ਦਿਨ ਸੀ ਚੌਵੀ ਦੀ ਰਾਤ ਨੂੰ, ਉਹਨੇ ਜਿਹੜਾ ਕੇਕ ਜਿਹੜਾ ਜ਼ੋਮੈਟੋ ਦੇ ਥਰੂ ਮੰਗਵਾਇਆ ਸੀ। ਹੁਣ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਆ। ਦਰਖਾਸਤ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਜਿਹੜਾ ਅਸੀਂ ਜ਼ੋਮੈਟੋ ਦੇ ਥਰੂ ਕੇਕ ਮੰਗਵਾਇਆ ਸੀ, ਕੇਕ ਕਾਹਨਾ ਕੋਈ ਹੈਗੀ ਆ ਦੁਕਾਨ, ਉੱਥੋਂ ਆਇਆ ਸੀ, ਉਹਦੇ ਵਿੱਚ ਜ਼ਹਿਰੀਲਾ ਪਦਾਰਥ ਆ, ਜਿਸ ਕਾਰਨ ਜਿਹੜਾ ਹੈ ਸਾਡੀ ਲੜਕੀ ਦੀ ਡੈਥ ਹੋਈ।
ਸਰ, ਇੱਕ ਦਸ ਸਾਲ ਦੀ ਕੁੜੀ ਦੀ ਮੌਤ ਦਾ ਮਾਮਲਾ ਹੈ, ਕੀ ਕਾਰਨ ਕੀ ਹੈ?
ਸਾਡੇ ਕੋਲ ਇੱਕ ਪੱਚੀ ਤਰੀਕ ਨੂੰ ਇਤਲਾਹ ਆਈ ਸੀ, ਕਾਜਲ ਪੁੱਤਰੀ ਹਰਬੰਸ ਲਾਲ ਵਾਸੀ ਅਮਨ ਨਗਰ patiala. ਉਹਨੇ ਦੱਸਿਆ ਸੀ ਵੀ ਜਿਹੜੇ ਮੇਰੀ ਬੱਚੀ ਸੀਗੀ, ਉਹਦਾ ਜਨਮ ਦਿਨ ਸੀ ਚੌਵੀ ਦੀ ਰਾਤ ਨੂੰ, ਉਹਨੇ ਜਿਹੜਾ ਕੇਕ ਜਿਹੜਾ ਜ਼ੋਮੈਟੋ ਦੇ ਥਰੂ ਮੰਗਵਾਇਆ ਸੀ, ਕੇਕ ਸਾਰੇ ਟੱਬਰ ਨੇ ਖਾਧਾ ਸੀ ਅਤੇ ਉਹ ਜਿਹੜੀ ਬੱਚੀ ਨੂੰ ਉਲਟੀਆਂ ਉਲਟੀਆਂ ਲੱਗ ਗਈਆਂ, ਉਹ ਉਹਦੇ ਬਾਅਦ ਸੌਂ ਗਈ। ਸੌਣ ਤੋਂ ਬਾਅਦ ਸਵੇਰੇ ਉੱਠ ਕੇ ਦੇਖਿਆ, ਬੱਚੀ ਜਿਹੜੀ ਸਰੀਰ ਤੋਂ ਠੰਡੀ ਸੀ। ਉਹ ਲੈ ਹਸਪਤਾਲ ਲੈ ਗਏ, ਜਿੱਥੇ ਡਾਕਟਰਾਂ ਨੇ ਉਹਨੂੰ ਜਿਹੜਾ ਮ੍ਰਿਤਕ ਕਰਾਰ ਦੇ ਦਿੱਤਾ। ਹੁਣ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਆ। ਦਰਖਾਸਤ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਜਿਹੜਾ ਅਸੀਂ ਜ਼ੋਮੈਟੋ ਦੇ ਥਰੂ ਕੇਕ ਮੰਗਵਾਇਆ ਸੀ, ਕੇਕ ਕਾਹਨਾ ਕੋਈ ਹੈਗੀ ਆ ਦੁਕਾਨ, ਉੱਥੋਂ ਆਇਆ ਸੀ, ਉਹਦੇ ਵਿੱਚ ਜ਼ਹਿਰੀਲਾ ਪਦਾਰਥ ਆ, ਜਿਸ ਕਾਰਨ ਜਿਹੜਾ ਹੈ ਸਾਡੀ ਲੜਕੀ ਦੀ ਡੈਥ ਹੋਈ ਹੈ। ਅਸੀਂ ਉਹਨਾਂ ਦੀ ਕੰਪਲੇਂਟ ਦੇ ਆਧਾਰ 'ਤੇ ਇੱਕ ਮੁਕੱਦਮਾ ਨੰਬਰ ਪੰਜਾਹ ਬਟਾ ਚੌਵੀ ਅੰਡਰ ਸੈਕਸ਼ਨ ਦੋ ਸੌ ਤਿਹੱਤਰ, ਤਿੰਨ ਸੌ ਚਾਰ ਏ ਆਈ ਪੀ ਸੀ ਦਰਜ ਕਰ ਲਿਆ। ਉਹਨਾਂ ਦੇ ਕੋਲੋਂ ਜਿਹੜਾ ਕੇਕ ਆ, ਕੇਕ ਦੀ ਅਸੀਂ ਬਚਿਆ ਹੋਇਆ ਕੇਕ ਸੀ, ਉਹ ਵੀ ਕਬਜ਼ੇ 'ਚ ਲਿੱਤਾ ਅਤੇ ਜਿਹੜੀ ਉਹਦੀ ਵਿਸਰਾ ਰਿਪੋਰਟ ਆ, ਉਹ ਵੀ ਲੈ ਲਿਆ। ਉਹਨਾਂ ਦੋਹਾਂ ਨੂੰ ਅਸੀਂ ਐਫ ਐਸ ਐਲ ਭੇਜਣ ਲੱਗੇ ਹਾਂ। ਐਫ ਐਸ ਐਲ ਭੇਜ ਕੇ ਜੋ ਵੀ ਰਿਪੋਰਟ ਆਏਗੀ ਉਹਦੀ, ਉਸ ਦੇ ਆਧਾਰ 'ਤੇ ਅਸੀਂ ਜਿਹੜੀ ਆ ਕਾਰਵਾਈ ਕਰਾਂਗੇ।
ਕੁਝ ਉਹ ਜ਼ੋਮੈਟੋ ਵਾਲਾ ਆਇਆ ਸਰ ਕੁੜੀ ਦੇ ਸਾਹਮਣੇ?
ਨਹੀਂ, ਅਜੇ ਤੱਕ ਜ਼ੋਮੈਟੋ ਵਾਲਾ ਜਿਹੜਾ ਹੈ, ਉਹਨੇ ਨੰਬਰ ਬੰਦ ਕੀਤਾ, ਸਾਡੇ ਨਾਲ ਟੱਚ ਨਹੀਂ ਹੋਇਆ। ਜੋ ਅਸੀਂ ਉਹਨਾਂ ਦੀ ਕੰਪਨੀ ਨੂੰ ਅੱਜ ਮੇਲ ਕਰ ਰਹੇ ਹਾਂ ਵੀ ਦੱਸਿਆ ਜਾਵੇ ਕਿਹੜੇ ਬੰਦੇ ਨੇ ਇਹਨਾਂ ਨੂੰ ਡਿਲੀਵਰ ਕੀਤਾ ਸੀ, ਕਿਉਂਕਿ ਉਹਨਾਂ ਕੋਲ ਬਿੱਲ ਹੈਗਾ, ਬਿੱਲ ਅਸੀਂ ਕਬਜ਼ੇ 'ਚ ਲੈ ਲਿਆ। ਜ਼ੋਮੈਟੋ ਵਾਲੇ ਜਦੋਂ ਵੀ ਸਾਨੂੰ ਰਿਪੋਰਟ ਦਿੰਦੇ, ਅਸੀਂ ਉਹਨੂੰ ਬੁਲਾ ਕੇ ਸ਼ਾਮ ਤਫਤੀਸ਼ ਕਰਾਂਗੇ।